ਅਠਾਈ ਤਰੀਕ ਪੰਜਾਬ ਦੀ ਪੰਥਕ ਰਾਜਨੀਤੀ ਵਿੱਚ ਬਹੁਤ ਅਹਿਮ ਹੋਣ ਵਾਲਾ ਸੀ। ਅਠਾਈ ਜਨਵਰੀ ਕਹਿੰਦੇ ਜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਣੀ ਸੀ। ਹੋਣੀ ਸੀ ਕਹਿ ਰਿਹਾ ਮੈਂ ਕਿਉਂਕਿ ਮੁਲਤਵੀ ਹੋ ਗਈ ਹੈ। ਅਠਾਈ ਜਨਵਰੀ ਨੂੰ ਗਿਆਨੀ ਰਘਵੀਰ ਸਿੰਘ ਹੋਰਾਂ ਨੇ, ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦੀ ਸੀ, ਜਿਸ ਨਾਲ ਅਕਾਲੀ ਦਲ ਦਾ ਫਿਕਰ ਵੱਧ ਗਿਆ ਸੀ, ਸ਼੍ਰੋਮਣੀ ਕਮੇਟੀ ਨੂੰ ਫਿਕਰ ਪੈ ਗਿਆ ਸੀ, ਜਿਹੜੇ ਸਾਬਕਾ ਜਥੇਦਾਰ ਨੇ ਉਹਨਾਂ ਦੀ ਚਿੰਤਾ ਵੱਧ ਗਈ ਸੀ, ਮਲੂਕਾ ਵਰਗਿਆਂ ਨੂੰ ਪਸੀਨਾ ਆ ਗਿਆ ਸੀ ਕਿ ਲੈ ਵੀ ਸਾਨੂੰ ਬੁਲਾਇਆ ਜਾਣਾ ਜੇ ਮੇਰਾ ਰਹਿੰਦਾ ਜਾਣਾ। ਉਹ ਸਾਰਾ ਮਾਮਲਾ ਕੀ ਅਗਾਂਹ ਪੈ ਗਿਆ ਜਾਂ ਠੰਡੇ ਬਸਤੇ ਹੀ ਪੈ ਗਿਆ? ਮੰਨਿਆ ਇਹ ਜਾ ਰਿਹਾ ਸੀਗਾ ਕਿ ਗਿਆਨੀ ਰਘਵੀਰ ਸਿੰਘ ਹੋਰੀ ਤਲਖ ਸੀ, ਸਖਤ ਸੀ ਤੇ ਜਿਹੋ ਜਿਹੀਆਂ ਕਨਸੋਆਂ ਖਬਰਾਂ ਤੱਥਾਂ ਸਣੇ ਸਾਡੇ ਕੋਲ ਪਹੁੰਚੀਆਂ ਸੀ ਕਿ ਉਸ ਦਿਨ ਵੀ ਸਖਤ ਰੁਖ ਅਖਤਿਆਰ ਕੀਤਾ ਜਾਣਾ ਸੀ ਕਿ ਦੋ ਦਸੰਬਰ ਨੂੰ, ਦੋ ਦਸੰਬਰ ਵੀਹ ਸੌ ਚੌਵੀ ਨੂੰ ਸੁਣਾਏ ਫੈਸਲਿਆਂ ਨੂੰ ਉਹ ਕਿਉਂ ਨਹੀਂ ਅਮਲੀ ਜਾਮਾ ਪਹਿਨਾਇਆ ਗਿਆ, ਕਿਉਂ ਨਹੀਂ ਉਹਨਾਂ ਦੀ ਚਾਰਜੋਈ ਕੀਤੀ ਗਈ, ਕਿਉਂ ਨਹੀਂ ਸਮੇਂ ਰਹਿੰਦੇ ਅਸਤੀਫੇ ਦਿੱਤੇ ਗਏ, ਕਿਉਂ ਨਹੀਂ ਭਰਤੀ ਮੁਹਿੰਮ ਦੇ ਲਈ ਸੱਤ ਮੈਂਬਰੀ ਕਮੇਟੀ ਨੇ ਮੋਰਚਾ ਸੰਭਾਲਿਆ, ਹੈ ਨਾ। ਇਹ ਸਾਰੀ ਪ੍ਰਕਿਰਿਆ 'ਚ ਜਿਹੜੀ ਧਿਰ ਨੂੰ ਕਿਹਾ ਗਿਆ ਕਿ ਤੁਸੀਂ ਅਗਵਾਈ ਕਰਨ ਦੇ ਲਾਇਕ ਨਹੀਂ, ਤੁਸੀਂ ਉਹ ਰੁਤਬਾ ਗਵਾ ਚੁੱਕੇ ਹੋ, ਉਹ ਧਿਰ ਹੀ ਕਿਉਂ ਮੂਹਰੇ ਆ ਗਈ ਆਪਣੇ ਆਪ ਬਿਨਾਂ ਮੈਂਬਰਸ਼ਿਪ ਹੋਏ? ਇਹ ਸਾਰੇ ਸਵਾਲ ਜਿੱਥੇ ਐਡਰੈਸ ਹੋਣੇ ਸੀ, ਉੱਥੇ ਜਿਹੜੇ ਡੇਰਾ ਸਿਰਸਾ ਮੁਖੀ ਨੂੰ ਮਾਫੀ ਵਾਲਾ ਮਸਲਾ ਸੀ, ਉਹ ਚਿੱਠੀ ਵਾਲਾ ਮੁੱਦਾ ਸੀ, ਉਹ ਵੀ ਸਾਹਮਣੇ ਆਉਣਾ ਸੀ ਤੇ ਹੋ ਸਕਦਾ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਹੋਰਾਂ ਨੂੰ ਬੁਲਾਉਣ ਵਾਲੀ ਕਾਰਵਾਈ ਅੱਗੇ ਤੁਰਦੀ, ਮਲੂਕਾ ਨੂੰ ਬੁਲਾਉਣ ਵਾਲੀ ਕਾਰਵਾਈ ਵੀ ਅੱਗੇ ਤੁਰਦੀ। ਸ਼੍ਰੋਮਣੀ ਕਮੇਟੀ ਨੇ ਜਿਹੜੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਜਾਂਚ ਵਿੱਢੀ ਹੈ, ਉਸ ਜਾਂਚ ਦੇ ਉੱਤੇ ਵੀ ਸਪਸ਼ਟ ਰੁਖ ਆ ਜਾਂਦਾ ਕਿ ਖਤਮ ਹੈ ਜਾਂਚ, ਜਥੇਦਾਰ ਸਾਹਿਬ ਆਪਣਾ ਸੇਵਾ ਸੰਭਾਲਣ। ਇਹ ਵੀ ਨਿਰਦੇਸ਼ ਆਉਣ ਦੇ ਆਸ ਸੀਗੀ ਕਿ ਪੰਜ ਸਿੰਘ ਸਾਹਿਬਾਨ ਇਹ ਵੀ ਫੈਸਲਾ ਲੈਣਗੇ, ਪਰ ਉਹ ਤਾਂ ਲੈਣਗੇ ਜੇ ਬੈਠਕ ਹੋਏਗੀ। ਹੁਣ ਬੈਠਕ ਨਹੀਂ ਹੋ ਰਹੀ। ਕੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਮੈਨੇਜ ਕਰ ਗਈ ਹੈ? ਗਿਆਨੀ ਹਰਪ੍ਰੀਤ ਸਿੰਘ ਸੀਨ ਚੋਂ ਫਿਲਹਾਲ ਬਾਹਰ ਨੇ, ਕਿਉਂਕਿ ਉਹਨਾਂ ਨੇ ਗੁਰੂ ਦੇ ਹਾਜ਼ਰੀ ਦੇ ਵਿੱਚ ਖੜ੍ਹ ਕੇ ਪੰਜ ਪਿਆਰਿਆਂ ਦੇ ਸਨਮੁਖ ਬੈਠ ਕੇ ਆਪਣੀ ਵਿਥਿਆ ਸੁਣਾ ਕੇ ਕਿਹਾ ਕਿ ਭਾਈ ਮੇਰੇ ਤੇ ਉੱਤੇ ਝੂਠੇ ਦੋਸ਼ ਨੇ, ਤੇ ਗਿਆਨੀ ਰਘਵੀਰ ਸਿੰਘ ਨੇ ਕਿਹਾ ਸੀਗਾ ਕਿ ਉਹਨਾਂ ਨੇ ਸਫਾਈ ਦੇ ਦਿੱਤੀ, ਹੁਣ ਇਹ ਜਾਂਚ ਦਾ ਕੋਈ ਵਿਸ਼ਾ ਨਹੀਂ, ਪਰ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਲਾਂਭੇ ਕੀਤਾ ਹੋਇਆ। ਤੇ ਕੀ ਇਸ ਬੈਠਕ ਦੇ ਵਿੱਚ, ਅਠਾਈ ਜਨਵਰੀ ਬੈਠਕ ਦੇ ਵਿੱਚ ਉਹਨਾਂ ਨੂੰ ਅਹੁਦੇ ਦੀ ਬਹਾਲੀ ਹੋਣੀ ਸੀ? ਕੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਦੁਬਾਰਾ ਤਲਬ ਕੀਤਾ ਜਾ ਸਕਦਾ ਸੀ ਕਿ ਤੁਸੀਂ ਹੁਕਮਨਾਮੇ ਹੂਬਹੂ ਸਹੀ ਰੂਪ 'ਚ ਨਹੀਂ ਮੰਨ ਰਹੇ? ਕੀ ਸ਼੍ਰੋਮਣੀ ਕਮੇਟੀ ਨੂੰ ਕੋਈ ਸਖਤ ਨਿਰਦੇਸ਼ ਹੋ ਸਕਦੇ ਸੀ? ਕੀ ਉਹ ਮਾਫੀ ਵਾਲੀ ਚਿੱਠੀ ਜਨਤਕ ਕੀਤੀ ਜਾ ਸਕਦੀ ਸੀ? ਕੀ ਗਿਆਨੀ ਗੁਰਮੁਖ ਸਿੰਘ, ਗਿਆਨੀ ਗੁਰਬਚਨ ਸਿੰਘ ਨੂੰ ਬੁਲਾ ਕੇ, ਖੜਾ ਕੇ, ਪੁੱਛਾ ਕੇ ਪੁੱਛਿਆ ਜਾ ਸਕਦਾ ਕਿ ਦੋ ਸਫਾਈ ਕੀ ਹੋਇਆ ਸੀ ਬਾਦਲਾਂ ਦੇ ਘਰੇ, ਉਹਦੇ ਨਾਲ ਅਕਾਲੀ ਦਲ ਦੀਆਂ ਦਿੱਕਤਾਂ, ਬਾਦਲ ਤੇ ਦੀਆਂ ਦਿੱਕਤਾਂ ਹੋਰ ਵੱਧ ਸਕਦੀਆਂ ਸੀ?
ਸੋ ਇਹ ਸਾਰੇ ਸਵਾਲ ਇਸ ਲਈ ਵੱਡੇ ਹੋ ਗਏ ਕਿਉਂਕਿ ਹੁਣ ਅਠਾਈ ਤਰੀਕ ਵਾਲੀ ਬੈਠਕ ਅੱਗੇ ਪਾ ਦਿੱਤੀ ਹੈ। ਤੇ ਜਿੱਦਾਂ ਹੀ ਬੈਠਕ ਅੱਗੇ ਪੈਣ ਦੀ ਗੱਲ ਆਈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇੱਕ ਬਿਆਨ ਆਇਆ। ਉਹ ਕਹਿੰਦੇ ਵੀ ਇਸ ਬੈਠਕ ਦੇ ਵਿੱਚ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਕੁਝ ਵੱਡੇ ਫੈਸਲੇ ਹੋਣ ਜਾ ਰਹੇ ਸੀ, ਜਦੋਂ ਕਿ ਉਹ ਬੈਠਕ ਸ਼ਾਮਲ ਨਹੀਂ ਹੈਗੇ। ਜੋ ਸਾਡੇ ਕੋਲ ਜਾਣਕਾਰੀ ਸੀ, ਉਹਨਾਂ ਨੇ ਆਉਣਾ ਨਹੀਂ ਸੀ, ਕਿਉਂਕਿ ਉਹਨਾਂ ਕੋਲ ਅਜੇ ਉਹ ਰੁਤਬਾ ਨਹੀਂ ਹੈ। ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਲਾਂਭੇ ਕੀਤਾ ਹੋਇਆ, ਇੱਕ ਤਰ੍ਹਾਂ ਜਾਂਚ ਵਿੱਢੀ ਹੋਈ ਹੈ। ਉਹ ਕਹਿੰਦੇ ਇਸ ਬੈਠਕ 'ਚ ਗੁਰਮਤਿ ਦੀ ਰੋਸ਼ਨੀ 'ਚ ਕੁਝ ਵੱਡੇ ਫੈਸਲੇ ਕੀਤੇ ਜਾਣੇ ਸਨ, ਪਰ ਬੈਠਕ ਨੂੰ ਮੁਲਤਵੀ ਕਰ ਦਿੱਤਾ ਗਿਆ। ਉਹਨਾਂ ਦੋਸ਼ ਮੜ੍ਹਿਆ ਕਿ ਉਹਨਾਂ ਦੇ ਖਿਲਾਫ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਤਖਤ ਸ੍ਰੀ ਦਮਦਮਾ ਸਾਹਿਬ ਵਿੱਚ ਕਰਮਚਾਰੀਆਂ ਉੱਤੇ ਕਹਿੰਦੇ ਦਬਾਅ ਬਣਾਇਆ ਜਾ ਰਿਹਾ ਕਿ ਮੇਰੇ ਖਿਲਾਫ ਉਹ ਲਿਖ ਕੇ ਬਿਆਨ ਦੇਣ। ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬੋਲ ਨੇ। ਸੋ ਇਸ ਤੋਂ ਪਹਿਲਾਂ ਕਿ ਬੈਠਕ ਹੋਵੇ, ਉਹਨਾਂ ਦੇ ਖਿਲਾਫ ਕੋਈ ਸਬੂਤ, ਕੋਈ ਤੱਥ ਇਕੱਠੇ ਕੀਤੇ ਜਾ ਰਹੇ ਨੇ। ਜੇ ਸਬੂਤ ਹੈਗੇ, ਮੈਂ ਕਹਿੰਦਾ ਠੀਕ ਹੈ, ਸੱਚ ਸਾਹਮਣੇ ਆਉਣਾ ਚਾਹੀਦਾ। ਪਰ ਕੀ ਜਥੇਦਾਰ ਦੇ ਖਿਲਾਫ ਇੰਜ ਮੈਂਬਰਾਂ ਨੂੰ ਜਾਂਚ ਕਰਨ ਦਾ ਅਧਿਕਾਰ ਹੈ, ਜਾਂ ਉਹ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਵੱਲੋਂ ਹੀ ਜਾਂਚ ਕੀਤੀ ਜਾ ਸਕਦੀ ਹੈ, ਉਹਨਾਂ ਦੀ ਕਮੇਟੀ ਵੱਲੋਂ ਜਾਂਚ ਕੀਤੀ? ਇਹ ਵੀ ਸਵਾਲ ਵੱਡਾ ਖੜ੍ਹਾ। ਸੋ ਇਹ ਸਾਰੇ ਸਵਾਲ ਅਹਿਮ ਹੋ ਗਏ ਨੇ। ਸੋ ਅਹਿਮ ਸਵਾਲਾਂ ਨੂੰ ਹੀ ਅਸੀਂ ਤੁਹਾਡੇ ਤੱਕ ਲੈ ਕੇ ਅਕਸਰ ਹਾਜ਼ਰ ਹੁੰਦੇ ਹਾਂ।